ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੰਕਲ, ਤੁਹਾਨੂੰ ਤਾਂ ਪਤਾ ਹੀ ਹੈ ਮੇਰੇ ਸਹੁਰਾ ਸਾਹਿਬ ਗੁਜ਼ਰ ਗਏ ਸੀ। ਕੱਲ੍ਹ ਨੂੰ ਉਹਨਾਂ ਦਾ ਭੋਗ ਹੈ, ਤੁਸੀਂ ਟਾਈਮ ਨਾਲ ਪਹੁੰਚ ਜਿਓ।
ਪੁੱਤ, ਮੈਂ ਤਾਂ ਬਿਮਾਰ ਰਹਿੰਦਾ, ਮੇਰੇ ਮੁੰਡੇ ਆਉਣਗੇ। ਓਏ ਮੁੰਡਿਓ, ਗੱਲ ਸੁਣੋ।
ਹਾਂਜੀ ਬਾਪੂ ਜੀ।
ਓ ਪੁੱਤ, ਕੱਲ ਨੂੰ ਇਹਨਾਂ ਦੇ ਸਹੁਰਾ ਸਾਹਿਬ ਦੇ ਭੋਗ ਤੇ ਜਾ ਆਇਓ।
ਹਾਂਜੀ। ਠੀਕ ਹੈ ਬਾਪੂ ਜੀ।
ਨਾਲੇ ਮੇਰਾ ਵੀ ਕੁਝ ਪਤਾ ਨਹੀਂ ਹੈ, ਮੈਂ ਹੁਣ ਦੋਨੋਂ ਦੋਹਾਂ ਨੂੰ ਸਾਰਾ ਕੁਝ ਵੰਡੇ ਦੇਣਾ ਹੁਣ।
ਉਹ ਬਾਪੂ ਜੀ, ਆਹ ਕਿਹੋ ਜੀਆਂ ਗੱਲਾਂ ਕਰਨ ਲੱਗ ਗਏ? ਚਲੋ ਜੇ ਵੰਡਣ ਲੱਗੇ ਹੀ ਹੋ ਤਾਂ ਵੰਡ ਦਿਓ ਫਿਰ।
ਗੱਲ ਸੁਣੋ ਪੁੱਤਰਾ, ਪੰਜ ਫੇਸ ਔਰ ਚਾਰ ਫੇਸ ਵਾਲੀਆਂ ਕੋਠੀਆਂ ਸਾਰੀਆਂ ਤੇਰੀਆਂ, ਠੀਕ ਹੈ?
ਠੀਕ ਹੈ ਬਾਪੂ ਜੀ।
ਉਹ ਤੂੰ ਚਿੰਤਾ ਨਾ ਕਰ, ਮੈਂ ਬਰਾਬਰ ਤੋਲੂੰਗਾ ਤੈਨੂੰ ਵੀ। ਸੱਤਰ ਸੈਕਟਰ ਦੇ ਸਾਰੀ ਮਾਰਕੀਟ ਤੇਰੀ।
ਠੀਕ ਹੈ ਬਾਪੂ ਜੀ।
ਹਾਏ ਹਾਏ, ਸਾਡੇ ਬਾਪੂ ਨੂੰ ਤਾਂ ਸਾਡੇ ਪੱਲੇ ਕੱਖ ਨਹੀਂ ਪਾਇਆ, ਤੁਹਾਡੇ ਬਾਪੂ ਨੇ ਤਾਂ ਤੁਹਾਨੂੰ ਇੰਨਾ ਕੁਛ ਦੇਤਾ।
ਕੀ ਇਹਨਾਂ ਕੁਛ ਦਿੱਤਾ ਇਹਨੇ?
ਆ ਭਾਜੀ ਨੂੰ ਸਾਰੀਆਂ ਕੋਠੀਆਂ ਦੇਤੀਆਂ, ਤੁਹਾਨੂੰ ਸੱਤਰ ਸੈਕਟਰ ਵਾਲੀ ਸਾਰੀ ਮਾਰਕੀਟ ਦੇਤੀ, ਹੋਰ ਕੀ ਚਾਹੀਦਾ?
ਉਹ ਕਿਹੜੀ ਮਾਰਕੀਟ? ਸਾਡਾ ਬਾਪੂ ਤਾਂ ਅਖਬਾਰ ਸਿੱਟਣ ਜਾਂਦਾ ਸੀ ਮਾਰਕੀਟ 'ਚ, ਉਹ ਦਿੱਤੀ ਆ ਮੈਨੂੰ।
ਹਾਂਜੀ, ਇੱਕ ਮਹੀਨੇ ਦੀ ਪੰਜ ਹਜ਼ਾਰ ਹੈ? ਅੱਛਾ, ਔਰ ਛੇ ਮਹੀਨੇ ਦੀ? ਠੀਕ ਹੈ। ਜੇ ਇੱਕ ਸਾਲ ਦਾ ਪੈਕੇਜ ਲੈਣਾ ਹੋਵੇ? ਠੀਕ ਹੈ ਜੀ। ਹਾਂ, ਮੈਂ ਤੁਹਾਨੂੰ ਸੋਚ ਕੇ ਦੱਸ।
ਭਾਜੀ, ਆ ਕਾਦੇ ਪੈਸੇ ਪੁੱਛੀ ਜਾਂਦੇ ਸੀ?
ਉਹ ਮੈਂ ਜਿੰਮ ਜੁਆਇਨ ਕਰਨ ਲੱਗਿਆ।
ਨਾ ਆ ਉਮਰ 'ਚ ਜਿੰਮ?
ਨਾ ਉਮਰ ਨੂੰ ਐਡੀ ਕਿੱਡੀ ਕੁ ਹੋ ਗਈ?
ਨਾ ਹੁਣ ਕੋਈ ਜਿੰਮ ਦੀ ਉਮਰ ਹੈ? ਪਚਵੰਜਾ ਸਾਲ ਦੇ ਤਾਂ ਹੋਏ ਪਏ ਹੋ।
ਕੌਣ ਕਹਿੰਦਾ ਮੈਂ ਪਚਵੰਜਾ ਸਾਲ ਦਾ? ਤੇ ਤੋਂ ਪੰਦਰਾਂ ਸਾਲ ਹੀ ਵੱਡਾ, ਤੂੰ ਆਪੇ ਕਿਹਾ ਸੀ ਨਾ।
ਹੂੰ, ਹੈਗੇ ਤਾਂ ਪੰਦਰਾਂ ਸਾਲ ਹੀ ਵੱਡੇ ਹੋ।
ਬਸ ਫਿਰ ਹੁਣ ਦੱਸ ਮੇਰੀ ਉਮਰ ਕਿੰਨੀ ਹੋਈ?
ਫਿਰ ਤਾਂ ਤੁਸੀਂ ਚਾਲੀ ਕੁ ਦੀ ਹੋ।
ਆਹ ਵੀ ਨਹੀਂ ਰੱਖਣਾ, ਇਹ ਆਹ ਵੀ ਨਹੀਂ ਰੱਖਣਾ, ਆਹ ਵੀ ਰੱਖਣਾ।
ਭਾਜੀ, ਆ ਸਾਰੇ ਕੱਪੜੇ ਕਿਉਂ ਕੱਢੀ ਜਾਂਦੇ ਹੋ?
ਬਸ ਇਹ ਸਾਰੇ ਸਫਾਈ ਵਾਲੇ ਨੂੰ ਦੇ ਦੇਣੇ।
ਲੈ, ਸਫਾਈ ਵਾਲੇ ਨੂੰ ਕਿਉਂ ਦੇ ਦੇਣੇ ਨੇ? ਇਹਨਾਂ ਨੂੰ ਕੀ ਹੋਇਆ?
ਤੈਨੂੰ ਪਤਾ ਨਵਾਂ ਸਾਲ ਚੜਿਆ, ਨਵੇਂ ਸਾਲ ਦੇ ਨਾਲ ਨਵੀਂ ਸੋਚ, ਨਵੇਂ ਵਿਚਾਰ ਤੇ ਨਵੇਂ ਕੱਪੜੇ।
ਭਾਜੀ, ਨਵਾਂ ਸਾਲ ਚੜਿਆ, ਕੋਈ ਨਵਾਂ ਜਨਮ ਨਹੀਂ ਹੋਇਆ ਤੁਹਾਡਾ ਜਿਹੜਾ ਤੁਹਾਨੂੰ ਨਵੇਂ ਪੋਤੜੇ ਮਿਲਣਗੇ।
No, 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 no.